ਚੰਡੀਗੜ੍ਹ ਔਰ ਅੰਬਾਲਾ ਹਾਈਵੇ ਖੋਲ ਦਿੱਤਾ ਗਿਆ ਜੀਆਂ ਦਾਦੇ ਕੇ ਦਿੱਲੀ ਜਾਣ ਦੇ ਲਈ ਰਾਹ ਜਿਹੜਾ ਖੋਲ ਦਿੱਤਾ ਗਿਆ ਤੇ ਬੈਰੀਕੇਡ ਜਿਹੜੇ ਲੱਗੇ ਸੀ ਸਾਰੇ ਪਰਾ ਕਰ ਦਿੱਤੇ ਗਏ ਨੇ ਜੀਸੀਬੀ ਮਸ਼ੀਨਾਂ ਨੇ ਬੈਰੀਕੇਡਿੰਗ ਹਟਾ ਦਿੱਤੀ ਗਈ ਹੈ ਜੀਆਂ ਦਾ ਦੇ ਕੇ ਬਹੁ ਵੱਡੀ ਖਬਰ ਸਾਹਮਣੇ ਆ ਰਹੀ ਆ ਆਮ ਲੋਕਾਂ ਦੇ ਲਈ ਆਮ ਲੋਕਾਂ ਦੀ ਸਹੂਲਤ ਨਾਲ ਜੁੜੀ ਹੋਈ ਏ ਖਬਰ ਹੈ ਤਾਂ ਸਾਰੇ ਜਣੇ ਇਸ ਨੂੰ ਸੁਣਿਓ ਤੇ ਸੁਣ ਕੇ ਨਾਲ-ਨਾਲ ਸ਼ੇਅਰ ਵੀ ਕਰ ਦਿਓ ਕਿਉਂਕਿ ਬਹੁਤ ਸਾਰੇ ਲੋਕ ਪਰੇਸ਼ਾਨ ਹੋ ਰਹੇ ਸੀ ਚਿੰਤਾ ਦੇ ਬੇਸਤੀ ਕਿਉਂਕਿ ਲੋਕਾਂ ਨੇ ਦਿੱਲੀ ਜਾਣਾ ਸੀ ਤਾਂ ਦਿੱਲੀ ਜਾਣ ਨੂੰ ਲੈ ਕੇ ਲਗਾਤਾਰ ਅੜਚਨਾ ਜਿਹੜੀਆਂ ਰਸਤਿਆਂ ਨੂੰ ਲੈ ਕੇ ਆ ਰਹੀਆਂ ਸੀ ਤਾਂ ਹੁਣ 23 ਦਿਨਾਂ ਬਾਅਦ ਇਹ ਰਾਹ ਖੁੱਲਿਆ ਹੈ ਜੀਆਂ ਦਾਦੇ ਕਿ ਨੈਸ਼ਨਲ ਹਾਈਵੇ ਜੋ ਚੰਡੀਗੜ੍ਹ ਤੋਂ ਅੰਬਾਲਾ ਬੀਦੀ ਦਿੱਲੀ ਜਾਂਦਾ ਵਾਇਆ ਤਾਂ ਦਾਦੇ ਕਿ ਹੁਣ ਖੁੱਲ ਚੁੱਕਿਆਗਾ ਹੁਣ ਤੁਸੀਂ ਦਿੱਲੀ ਤੋਂ ਹੁਣ ਤੁਸੀਂ ਚੰਡੀਗੜ੍ਹ ਤੋਂ ਦਿੱਲੀ ਆਰਾਮ ਦੇ ਨਾਲ ਜਾ ਸਕਦੇ ਹੋ ਦੱਸ ਦਈਏ ਕਿ ਹਾਈਵੇ ਜਿਹੜਾ ਹੈ ਖੁੱਲ ਚੁੱਕਿਆ ਹੈਗਾ 23 ਦਿਨਾਂ ਬਾਅਦ ਹਾਈਵੇ ਖੁੱਲਿਆ ਤਾਂ ਹੀ ਕਹਿ ਰਿਆਂ ਜੋ-ਜੋ ਸੁਣ ਰਿਆ ਨਾਲ-ਨਾਲ ਸ਼ੇਅਰ ਵੀ ਕਰੀ ਚਲੋ ਕਿਉਂਕਿ ਬਹੁਤ ਲੋਕ ਪਰੇਸ਼ਾਨ ਸੀ ਬਹੁਤ ਲੋਕ ਦਿੱਕਤਾਂ ਸਾਹਮਣਾ ਕਰ ਰਹੇ ਸੀ ਕੋਈ ਟ੍ਰੇਨਾਂ ਤੇ ਸਫਰ ਕਰ ਰਿਆ ਸੀ ਕੋਈ ਬਾਈਪਲੇਨ ਸਫਰ ਕਰ ਰਿਆ ਸੀ ਤੇ ਗੱਡੀਆਂ ਦੇ ਉੱਪਰ ਜਾਣ ਨੂੰ ਲੋਕ ਦੇਖ ਰਹੇ ਸੀ ਕਿ ਕਿਹੜੇ ਰਸਤੇ ਜਾਈਏ ਪਹਿਲਾਂ ਅੱਜ ਜਾਮੜੋਨਾਗਰ ਜਗਾਦਰੀ ਵਾਲੇ ਰਸਤੇ ਤੋਂ ਜਾਂਦੇ ਸੀ ਤਾਂ ਦਾਦੇ ਦੇਖ ਕੇ ਹੁਣ ਜਿਹੜਾ ਰਸਤਾ ਹਾਈਵੇ ਹੈ ਜਿਹੜਾ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਦੇ ਨਾਲ ਖੁੱਲ ਚੁੱਕਿਆ ਤਾਂ ਤਸਵੀਰਾਂ ਨੇ ਦੇਖ ਸਕਦੇ ਹੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਨੈਸ਼ਨਲ ਹਾਈਵੇ ਨੂੰ ਖੋਲਣ ਦੀਆਂ ਤਸਵੀਰਾਂ ਨੇ ਜਿਹਾ ਦਾਦੇ ਦੇਖ ਕੇ ਚੰਡੀਗੜ੍ਹ ਤੋਂ ਦਿੱਲੀ ਹੁਣ ਜਾਣ ਦੇ ਲਈ ਸਾਰਾ ਰਸਤਾ ਖੁੱਲ ਚੁੱਕਿਆ ਬੇਫਿਕਰ ਹੋ ਕੇ ਤੁਸੀਂ ਜਾ ਸਕਦੇ ਹੋ ਜਿਹਾ ਦੱਸ दिए ਕਿ ਲਗਾਤਾਰ ਕਿਸਾਨੀ ਮੋਰਚੇ ਨੂੰ ਲੈ ਕੇ ਜਦੋਂ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਤੇ ਸਮੇਤ ਕਈ ਰਾਹ ਬੰਦ ਕੀਤੇ ਹੋਏ ਸੀ ਪਹਿਲਾਂ ਤੋਂ ਯਾਦੂ ਟਿੱਕ ਟਿੱਕਰੀ ਤੇ ਸਿੰਘੂ ਵਾਲਾ ਰਸਤਾ ਵੀ ਖੋਲ ਦਿੱਤਾ ਗਿਆ ਸੀ ਤੇ ਹੁਣ ਜਿਹੜਾ ਆਹ ਰਸਤਾ ਵੀ ਖੋਲ ਦਿੱਤਾ ਗਿਆ ਚੰਡੀਗੜ੍ਹ ਦੀ ਅੰਮ੍ਰਾਲਾ ਦੇ ਨਾਲ ਕਨੈਕਟੀਵਿਟੀ ਜਿਹੜੀ ਹੈ ਕਰ ਦਿੱਤੀ ਗਈ ਹੈ ਸਾਰੀ ਬੈਰੀਕ ਬੈਰੀਕੇਡਿੰਗ ਤੇ ਨਾਲ ਜਿਹੜੇ ਵੱਡੇ ਵੱਡੇ ਪੱਥਰ ਰੱਕੇ ਸੀ ਚਟਾਨਾਂ ਨੂੰ ਮੇ ਉਹਨਾਂ ਨੂੰ ਵੀ ਪਰੇ ਕਰ ਦਿੱਤਾ ਜੀ ਆ ਦੱਸਦੀਏ ਕਿ ਬਹੁਤ ਵੱਡੀ ਖਬਰ ਹੈ ਆਮ ਲੋਕਾਂ ਦੇ ਲਈ ਆਮ ਲੋਕਾਂ ਦੀ ਸਹੂਲਤ ਨਾਲ ਜੁੜੀ ਹੋਈ ਖਬਰ ਹੈ ਕਿਉਂਕਿ ਬਹੁਤ ਲੋਕਾਂ ਨੇ ਦਿੱਲੀ ਜਾਣ ਦੇ ਲਈ 23 ਦਿਨਾਂ ਤੋਂ ਤੰਗ ਪਰੇਸ਼ਾਨ ਹੋ ਰਹੇ ਸੀ ਕੋਈ ਟ੍ਰੇਨ ਦੇ ਵਿੱਚ ਜਾਂਦਾ ਸੀ ਕੋਈ ਬਾਈ 에ਅਰ ਜਾਂਦਾ ਸੀ ਪਰ ਦੱਸਦੀਏ ਕਿ ਹੁਣ ਜਿਹੜਾ ਤੁਸੀਂ ਆਪਣੀ ਗੱਡੀ ਤੇ ਉੱਪਰ ਵੀ ਜਿਹੜਾ ਜਾ ਸਕਦੇ ਹੋ ਤਾਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਆ ਅੰਬਾਲਾ ਚੰਡੀਗੜ੍ਹ ਹਾਈਵੇ ਜਿਹੜਾ ਖੋਲ ਦਿੱਤਾ ਗਿਆ ਪ੍ਰਸ਼ਾਸਨ ਇਹ ਆ ਦੇਖ ਸਕਦੇ ਹੋ ਕਿ ਮੇ ਸਾਰਾ ਕੁਝ ਪ੍ਰੇ ਕਰ ਦਿੱਤਾ ਗਿਆ ਹੈਗਾ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨੈਸ਼ਨਲ ਹਾਈਵੇ ਦੀਆਂ ਚੰਡੀਗੜ੍ਹ ਤੋਂ ਜੇ ਤੁਸੀਂ ਦਿੱਲੀ ਜਾਣਾ ਹੈ ਤਾਂ ਤੁਸੀਂ ਆਰਾਮ ਦੇ ਨਾਲ ਜਾ ਸਕਦੇ ਹੋ ਦੱਸ ਦਈਏ ਕਿ ਰਸਤਾ ਬਿਲਕੁਲ ਕਲੀਅਰ ਹੋ ਚੁੱਕਿਆ ਹੈ ਤੇ ਅੰਬਾਲਾ ਵੱਲ ਦੀ ਤੁਸੀਂ ਖਾਸ ਤੌਰ ਤੇ ਜਿਹਨੇ ਜਾਣਾ ਉਹ ਜਾ ਸਕਦੇ ਹੋ ਤਾਂ ਹੁਣ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਕੋਈ ਫਿਕਰ ਵਾਲੀ ਗੱਲ ਨਹੀਂ ਹੈ ਅੰਬਾਲਾ ਹਾਈਵੇ ਜਿਹੜਾ ਖੋਲ ਦਿੱਤਾ ਗਿਆ ਚੰਡੀਗੜ੍ਹ ਔਰ ਅੰਬਾਲਾ ਹਾਈਵੇ ਕੋਲ ਦਿੱਤਾ ਗਿਆ ਜੀ ਆ ਦਾਦੇ ਕੇ ਦਿੱਲੀ ਜਾਣ ਦੇ ਲਈ ਰਾਹ ਜਿਹੜਾ ਖੋਲ ਦਿੱਤਾ ਗਿਆ ਤੇ ਬੈਰੀਕੇਡ ਜਿਹੜੇ ਲੱਗੇ ਸੀ ਸਾਰੇ ਪਰਾ ਕਰ ਦਿੱਤੇ ਗਏ ਨੇ ਜੀਸੀਬੀ ਮਸ਼ੀਨਾਂ ਨੇ ਬੈਰੀਕੇਡਿੰਗ ਹਟਾ ਦਿੱਤੀ ਗਈ ਹੈ ਜੀਆਂ ਦਾ ਦੇਖ ਕੇ ਬਹੁ ਵੱਡੀ ਖਬਰ ਸਾਹਮਣੇ ਆ ਰਹੀ ਆ ਆਮ ਲੋਕਾਂ ਦੇ ਲਈ ਆਮ ਲੋਕਾਂ ਦੀ ਸਹੂਲਤ ਨਾਲ ਜੁੜੀ ਹੋਈ ਏ ਖਬਰ ਹੈ ਤਾਂ ਸਾਰੇ ਜਣੇ ਇਸ ਨੂੰ ਸੁਣਿਓ ਤੇ ਸੁਣ ਕੇ ਨਾਲ-ਨਾਲ ਸ਼ੇਅਰ ਵੀ ਕਰ ਦਿਓ ਕਿਉਂਕਿ ਬਹੁਤ ਸਾਰੇ ਲੋਕ ਪਰੇਸ਼ਾਨ ਹੋ ਰਹੇ ਸੀ ਚਿੰਤਾ ਦੇ ਬੇਸਤੀ ਕਿਉਂਕਿ ਲੋਕਾਂ ਨੇ ਦਿੱਲੀ ਜਾਣਾ ਸੀ ਤਾਂ ਦਿੱਲੀ ਜਾਣ ਨੂੰ ਲੈ ਕੇ ਲਗਾਤਾਰ ਰੜਚਣਾ ਜਿਹੜੀਆਂ ਰਸਤਿਆਂ ਨੂੰ ਲੈ ਕੇ ਆ ਰਹੀਆਂ ਸੀ ਤਾਂ ਹੁਣ 23 ਦਿਨਾਂ ਬਾਅਦ ਇਹ ਰੱਖ ਲਿਆ ਜੀਆਂ ਦਾਦੇ ਕਿ ਨੈਸ਼ਨਲ ਹਾਈਵੇ ਜੋ ਚੰਡੀਗੜ੍ਹ ਤੋਂ ਬਾਲਾ ਵਿਧੀ ਦਿੱਲੀ ਜਾਂਦਾ ਬਾਯਾ ਤਾਂ ਦਾਦੇ ਕਿਉਂ ਹੁਣ ਖੁੱਲ ਚੁੱਕਿਆ ਹੈਗਾ ਹੁਣ ਤੁਸੀਂ ਦਿੱਲੀ ਤੋਂ ਹੁਣ ਤੁਸੀਂ ਚੰਡੀਗੜ੍ਹ ਤੋਂ ਦਿੱਲੀ ਆਰਾਮ ਦੇ ਨਾਲ ਜਾ ਸਕਦੇ ਹੋ ਦੱਸ ਦਈਏ ਕਿ ਹਾਈਵੇ ਜਿਹੜਾ ਇਹ ਖੁੱਲ ਚੁੱਕਿਆ ਹੈਗਾ 23 ਦਿਨਾਂ ਬਾਅਦ ਹਾਈਵੇ ਖੁੱਲਿਆ ਤਾਂ ਹੀ ਕਹਿ ਰਹੇ ਆ ਜੋ ਜੋ ਸੁਣ ਰਿਹਾ ਨਾਲ ਨਾਲ ਸ਼ੇਅਰ ਵੀ ਕਰੀ ਚੱਲੋ ਕਿਉਂਕਿ ਬਹੁਤ ਲੋਕ ਪਰੇਸ਼ਾਨ ਸੀ ਬਹੁਤ ਲੋਕ ਦਿੱਕਤਾਂ ਦਾ ਸਾਹਮਣਾ ਕਰ ਰਹੇ ਸੀ ਕੋਈ ਟ੍ਰੇਨਾਂ ਤੇ ਸਫ਼ਰ ਕਰ ਰਿਹਾ ਜੀ ਕੋਈ ਬਾਈਪਲੇਨ ਸਫ਼ਰ ਕਰ ਰਿਹਾ ਸੀ ਤੇ ਗੱਡੀਆਂ ਦੇ ਉੱਪਰ ਜਾਣ ਨੂੰ ਲੋਕ ਦੇਖ ਰਹੇ ਸੀ ਕਿ ਕਿਹੜੇ ਰਸਤੇ ਜਾਈਏ ਪਹਿਲਾਂ ਜਮੁਣਾ ਨਗਰ ਜਗਾਦਰੀ ਵਾਲੇ ਰਸਤੇ ਤੋਂ ਜਾਂਦੇ ਸੀ ਤਾਂ ਦੱਸ ਦੇ ਕੇ ਹੁਣ ਜਿਹੜਾ ਰਸਤਾ ਹਾਈਵੇ ਜਿਹੜਾ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਦੇ ਨਾਲ ਖੁੱਲ ਚੁੱਕਿਆ ਤਾਂ ਤਸਵੀਰਾਂ ਨੇ ਦੇਖ ਸਕਦੇ ਹੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਨੈਸ਼ਨਲ ਹਾਈਵੇ ਨੂੰ ਖੋਲਣ ਦੀਆਂ ਤਸਵੀਰਾਂ ਨੇ ਜਿਹਾ ਦਾ ਦੇ ਕੇ ਚੰਡੀਗੜ੍ਹ ਤੋਂ ਦਿੱਲੀ ਹੁਣ ਜਾਣ ਦੇ ਲਈ ਸਾਰਾ ਰਸਤਾ ਖੁੱਲ ਚੁੱਕਿਆ ਬੇਫੇਕਰ ਹੋ ਕੇ ਤੁਸੀਂ ਜਾ ਸਕਦੇ ਹੋ ਜੀਆਂ ਦੱਸਦੀਏ ਕਿ ਲਗਾਤਾਰ ਕਿਸਾਨੀ ਮੋਰਚੇ ਨੂੰ ਲੈ ਕੇ ਜਦੋਂ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਤੇ ਸਮੇਤ ਕਈ ਰਾਹ ਬੰਦ ਕੀਤੇ ਹੋਏ ਸੀ ਪਹਿਲਾਂ ਤੁਹਾਨੂੰ ਯਾਦ ਹੋ ਟਿੱਕ ਟਿੱਕਰੀ ਤੇ ਸਿੰਘੂ ਵਾਲਾ ਰਸਤਾ ਵੀ ਖੋਲ ਦਿੱਤਾ ਗਿਆ ਸੀ ਤੇ ਹੁਣ ਜਿਹੜਾ ਆਹ ਰਸਤਾ ਵੀ ਖੋਲ ਦਿੱਤਾ ਗਿਆ ਚੰਡੀਗੜ੍ਹ ਦੀ ਅੰਬਾਲਾ ਦੇ ਨਾਲ ਕਨੈਕਟੀਵਿਟੀ ਜਿਹੜੀ ਹੈ ਕਰ ਦਿੱਤੀ ਗਈ ਹੈ ਸਾਰੀ ਬੈਰੀਕੇਡਿੰਗ ਤੇ ਨਾਲ ਜਿਹੜੇ ਵੱਡੇ ਵੱਡੇ ਪੱਥਰ ਰੱਕੇ ਸੀ ਚਟਾਨਾਂ ਨੂੰ ਮੇ ਉਹਨਾਂ ਨੂੰ ਵੀ ਪਰੇ ਕਰ ਦਿੱਤਾ ਜੀ ਯਾਦ ਦੱਸਦੀਏ ਕਿ ਬਹੁਤ ਵੱਡੀ ਖਬਰਾਂ ਆਮ ਲੋਕਾਂ ਦੇ ਲਈ ਆਮ ਲੋਕਾਂ ਦੀ ਸਹੂਲਤ ਨਾਲ ਜੁੜੀ ਹੋਈ ਖਬਰਾਂ ਕਿਉਂਕਿ ਬਹੁਤ ਲੋਕਾਂ ਨੇ ਦਿੱਲੀ ਜਾਣ ਦੇ ਲਈ 23 ਦਿਨਾਂ ਤੋਂ ਤੰਗ ਪਰੇਸ਼ਾਨ ਹੋ ਰਹੇ ਸੀ ਕੋਈ ਟ੍ਰੇਨ ਦੇ ਵਿੱਚ ਜਾਂਦਾ ਸੀ ਕੋਈ ਬਾਈ 에ਅਰ ਜਾਂਦਾ ਸੀ ਪਰ ਦੱਸਦੀ ਹੈ ਕਿ ਹੁਣ ਜਿਹੜਾ ਤੁਸੀਂ ਆਪਣੀ ਗੱਡੀ ਤੇ ਉੱਪਰ ਵੀ ਜਿਹੜਾ ਜਾ ਸਕਦੇ ਹੋ ਤਾਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਅੰਬਾਲਾ ਚੰਡੀਗੜ੍ਹ ਹਾਈਵੇ ਜਿਹੜਾ ਖੋਲ ਦਿੱਤਾ ਗਿਆ ਪ੍ਰਸ਼ਾਸਨ ਇਹ ਦੇਖ ਸਕਦੇ ਹੋ ਕਿ ਮੇ ਸਾਰਾ ਕੁਝ ਪਰੇ ਕਰ ਦਿੱਤਾ ਗਿਆ ਹੈਗਾ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨੈਸ਼ਨਲ ਹਾਈਵੇ ਦੀਆਂ ਚੰਡੀਗੜ੍ਹ ਤੋਂ ਜੇ ਤੁਸੀਂ ਦਿੱਲੀ ਜਾਣਾ ਤਾਂ ਤੁਸੀਂ ਆਰਾਮ ਦੇ ਨਾਲ ਜਾ ਸਕਦੇ ਹੋ ਦੱਸ ਦਈਏ ਕਿ ਰਸਤਾ ਬਿਲਕੁਲ ਕਲੀਅਰ ਹੋ ਚੁੱਕਿਆ ਹੈ ਤੇ ਅੰਬਾਲਾ ਵੱਲ ਦੀ ਤੁਸੀਂ ਖਾਸ ਤੌਰ ਤੇ ਜਿਹਨੇ ਜਾਣਾ ਉਹ ਜਾ ਸਕਦੇ ਹੋ ਤਾਂ ਹੁਣ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ ਕੋਈ ਫਿਕਰ ਵਾਲੀ ਗੱਲ ਨਹੀਂ ਹੈ ਅੰਬਾਲਾ ਹਾਈਵੇ ਜਿਹੜਾ ਖੋਲ ਦਿੱਤਾ ਗਿਆ ਹੈ ਘਰ ਘਰ ਕਣਕ ਹੀ ਹੁਣ ਨਵਾਂ ਇਹਨਾਂ ਨੇ ਕਰਿਆ ਜੀ ਆਟੇ ਦਾ ਵੀ ਇਹ ਉਹ ਬਹੁਤ ਵਧੀਆ ਪ੍ਰਾਲਾ ਸਰਕਾਰ ਦਾ ਇਹਦੇ ਨਾਲ ਹੋਰ ਵੀ ਜੇ ਕੋਈ ਲਾਭ ਲੈ ਸਕਦੇ ਸੀ ਲੋਕ ਸਾਰੇ ਪਹਿਲਾਂ ਤਾਂ ਜਾਪ ਜਾ ਕੇ ਲੈ ਕੇ ਆਣੀ ਪੈਂਦੀ ਸੀ ਹੁਣ ਇਹ ਘਰ ਘਰ ਬਚਨੇ ਸਰਕਾਰ ਵਾਲੇ ਬਹੁਤ ਅੱਛਾ ਕਰ ਰਹੇ ਜੋ ਘਰ-ਘਰ ਜਾ ਕੇ ਰਾਸ਼ਨ ਪਹੁੰਚਾ ਰਹੇ ਸਾਰੇ ਨੂੰ ਅਸੀਂ ਕੋ ਉਧਰ ਆਣਾ ਨਹੀਂ ਪੜਦਾ ਧੱਕੇ ਨਹੀਂ ਖਾਣਾ ਪੜਦਾ ਘਰ-ਘਰ ਮੇ ਰਾਸ਼ਨ ਮਿਲੂਗਾ ਚੰਨੀ ਸੁਵਿਧਾ ਕਰ ਰਹੇ ਬਹੁਤ ਅੱਛਾ ਕਰ ਰਹੇ ਸਰਕਾਰਾਂ ਦੀ ਡਿਊਟੀ ਹੁੰਦੀ ਹੈ ਇਹ ਕਿ ਉਹ ਆਪਣੇ ਨਾਗਰਿਕਾਂ ਨੂੰ ਰੋਟੀ ਕਪੜਾ ਔਰ ਮਕਾਨ ਜਿਹੜੀਆਂ ਤਿੰਨ ਚੀਜ਼ਾਂ ਮਿਲਣੀਆਂ ਚਾਹੀਦੀ ਜੇ ਕਿਸੇ ਗਰੀਬ ਦੀ ਮੂੰਹ ਦੀ ਬੁਰਕੀ ਬਣ ਜਾਓ ਜੇ ਕਿਸੇ ਗਰੀਬ ਦੇ ਬੱਚੇ ਦੀ ਕਿਤਾਬ ਦਾ ਇੱਕ ਪੰਨਾ ਬਣ ਜਾਓ ਇਤੋਂ ਵੱਡਾ ਪੁੰਨ ਕੋਈ ਨਹੀਂ ਹੈਗਾ ਫਿਰ ਕਰ ਕਰ ਰਾਸ਼ਨ ਦੀ ਨੀਤੀ ਨਿਆਰੀ ਲੋਕਾਂ ਨੂੰ ਲੱਗੀ ਬੇहद ਪਿਆਰੀ